ਡੈਮੋਕਰੇਟ ਭਾਰਤੀ ਸਮਾਜ ਪਾਰਟੀ ਜਿੰਦਾਬਾਦ। ਡੈਮੋਕ੍ਰੈਟਿਕ ਭਾਰਤੀ ਸਮਾਜ ਪਾਰਟੀ ਜਿੰਦਾਬਾਦ। ਜਿੰਦਾਬਾਦ। ਡੈਮੋਕਰੇਟ ਭਾਰਤੀ ਸਮਾਜ ਪਾਰਟੀ ਜਿੰਦਾਬਾਦ। ਜਿੰਦਾਬਾਦ। ਡਾਕਟਰ ਰਜਿੰਦਰ। ਮੈਂ ਨੈਸ਼ਨਲ ਵਾਈਸ ਚੇਅਰਮੈਨ ਹਾਂ ਡੈਮੋਕਰੇਟ ਭਾਰਤੀ ਸਮਾਜ ਪਾਰਟੀ ਦਾ।
ਅਹ ਜਨਾਬ, ਜਿਹੜੀ ਤੁਹਾਡੀ ਅੱਜ ਇੱਕ ਪਾਰਟੀ ਸੀਗੀ, ਇਹ ਜਿਹੜੀ ਪਾਰਟੀ ਦੀ ਅੱਜ ਮੀਟਿੰਗ ਹੋਈ ਆ ਜੀ, ਇਹ ਕਿਸ ਵਿਸ਼ੇ ਨੂੰ ਲੈ ਕੇ ਸੀਗੀ ਅੱਜ?
ਇਹ ਲੋਕ ਸਭਾ ਜਿਹੜੀ ਆ ਰਹੀ ਹੈ, ਲੋਕ ਸਭਾ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਹੈ ਔਰ ਤੇਰਾਂ ਦੇ ਤੇਰਾਂ ਤੇ ਅਸੀਂ ਡੈਮੋਕਰੇਟ ਭਾਰਤੀ ਸਮਾਜ ਪਾਰਟੀ ਆਪਣਾ ਕੈਂਡੀਡੇਟ ਖੜ੍ਹਾ ਕਰੂਗੀ।
ਕੀ ਇਹ ਜਿਹੜੀ ਪਾਰਟੀ ਆ, ਜਿਹੜੀਆਂ ਤੇਰਾਂ ਸੀਟਾਂ ਤੇ ਕਿਸੇ ਪਾਰਟੀ ਨਾਲ ਕੋਈ ਗੱਠਜੋੜ ਹੋਊਗੀ ਜਾਂ ਕਿ ਆਪਦੇ ਸਿੱਧਾ ਨਿਰੋਲ ਲੜ- ਲੜਨਗੇ?
ਇਸ ਟਾਈਮ ਤੇ ਅਸੀਂ ਦੇਖੋ, ਪਾਰਟੀ ਜਿਹੜੀ ਇਹ ਰਾਜਨੀਤਿਕ ਪਾਰਟੀ ਹੈ ਔਰ ਹਮ ਖਿਆਲ ਪਾਰਟੀਆਂ ਨਾਲ ਜੇਕਰ ਗੱਲ ਹੋ ਗਈ ਤਾਂ ਸਮਝੋ ਅ, ਸਾਡਾ ਰਿਲਾਇੰਸ ਹੋ ਸਕਦਾ ਹੈ, ਨਹੀਂ ਤਾਂ ਡੈਮੋਕਰੇਟ ਭਾਰਤੀ ਸਮਾਜ ਪਾਰਟੀ ਇਕੱਲੇ ਹੀ ਤੇਰਾਂ ਹੀ ਸੀਟਾਂ ਤੇ ਔਰ ਪੂਰੇ ਦੇਸ਼ ਦੇ ਵਿੱਚ ਵੀ ਮਤਲਬ ਆਪਣੇ ਆਪਾ ਇਲੈਕਸ਼ਨ ਜਿਹੜੀ ਪਾਰਟੀ ਚੱਲ ਰਹੀ ਹੈ ਔਰ ਜਿੱਥੇ ਜਿੱਥੇ ਇਲੈਕਸ਼ਨ ਹੋਣਗੇ, ਡੈਮੋਕਰੇਟ ਭਾਰਤੀ ਸਮਾਜ ਪਾਰਟੀ ਵੱਲੋਂ ਇਲੈਕਸ਼ਨ ਲੜਾਇਆ ਜਾਊ।
ਜਿਹੜੇ ਇਲੈਕਸ਼ਨ ਲੜਨ ਦੇ ਵਿੱਚ ਜਿਹਦੇ ਕੀ ਆ, ਇੱਕ ਜਿਹੜੀ ਪਾਰਟੀ ਆ, ਇੱਕ ਅਹ, ਜਿਹੜੀ ਕਿ ਗਰੀਬ ਜਾਂ ਦੱਬੇ ਕੁਚਲੇ ਲੋਕਾਂ ਦੀ ਪਾਰਟੀ ਮੰਨਿਆ ਜਾਂਦਾ, ਇਹਦੇ ਵਿੱਚ ਤੁਸੀਂ ਲੋਕ ਸਭਾ ਦੇ ਵਿੱਚ ਕਿਹੜੇ-ਕਿਹੜੇ ਏਜੰਡੇ ਲੈ ਕੇ ਆਓਗੇ ਲੋਕਾਂ ਦੇ?
ਜੀ।
ਕਿਉਂਕਿ ਉਹਨਾਂ ਤੇ ਅੱਜ ਦੇਖਦੇ ਤਸ਼ੱਦਦ ਵੀ ਹੋ ਰਿਹਾ, ਉਹਨਾਂ ਦੇ ਝੂਠੇ ਪਰਚੇ ਹੋ ਰਹੇ ਆ, ਇਸ ਤਰ੍ਹਾਂ ਦੀਆਂ ਕਈ ਘਟਨਾਵਾਂ। ਇਸ ਤੁਹਾਡੀ ਲੋਕ ਸਭਾ ਦੇ ਵਿੱਚ ਕਿਹੜੇ-ਕਿਹੜੇ ਏਜੰਡੇ ਹੋਣਗੇ ਜਾਂ ਕਿਹੜੇ ਵਿਸ਼ੇ ਤੇ ਤੁਹਾਡੇ ਇਹ ਚੋਣ ਲੜੀ ਜਾਊਗੀ?
ਇਹ ਜੀ ਸਾਡੇ ਜਿਹੜੇ ਏਜੰਡੇ ਆ, ਜਿਹੜੀ ਡੈਮੋਕਰੇਟ ਭਾਰਤੀ ਸਮਾਜ ਪਾਰਟੀ ਹੈ, ਸਭ ਤੋਂ ਪਹਿਲਾਂ ਦੱਬੇ ਕੁਚਲੇ ਲੋਕਾਂ ਦੀ ਹਿਮਾਇਤ ਕਰਦੀ ਆ ਰਹੀ ਹੈ। ਦੋ ਹਜ਼ਾਰ ਇੱਕ ਦੇ ਵਿੱਚ ਇਹ ਰਜਿਸਟਰ ਹੋਈ ਸੀਗੀ ਇਲੈਕਸ਼ਨ ਕਮਿਸ਼ਨਰ ਆਫ ਇੰਡੀਆ ਤੋਂ ਔਰ ਪੂਰੇ ਇਹਨੂੰ ਬਾਈ ਸਟੇਟਾਂ ਦੇ ਵਿੱਚ ਪਾਰਟੀ ਨੂੰ ਅਸੀਂ ਲੈ ਕੇ ਗਏ ਆ। ਅਸੀਂ ਲੋਕਾਂ ਨੂੰ ਜਿਹੜੇ ਸਾਡੇ ਏਜੰਡੇ ਆ, ਮਜ਼ਦੂਰ ਜਿਹੜੇ ਆ ਉਹਨਾਂ ਨੂੰ ਮਤਲਬ ਅ, ਜਿਹੜੀਆਂ ਨੌਕਰੀਆਂ ਆ, ਕਿਸਾਨ ਆ ਉਹਨਾਂ ਤੇ ਪਰਚੇ ਵੀ ਝੂਠੇ ਹੋ ਰਹੇ ਆ, ਆਮ ਲੋਕਾਂ ਤੇ ਮਤਲਬ ਜਿਹੜੀ ਸਰਕਾਰਾਂ ਬਣ ਰਹੀਆਂ ਆ, ਉਹ ਕਹਿੰਦੀ ਅਸੀਂ ਘਰ ਘਰ ਨੌਕਰੀ ਦੇਵਾਂਗੇ, ਪਰ ਅੱਜ ਤਾਈਂ ਪੰਜਾਬ ਦਾ ਤਾਂ ਇੰਨਾ ਬੁਰਾ ਹਾਲ ਹੋਇਆ ਨੇ, ਨਾ ਕਿਸੇ ਨੂੰ ਕੋਈ ਨੌਕਰੀ ਮਿਲ ਰਹੀ ਹੈ, ਨਾ ਰੁਜ਼ਗਾਰ ਹੈ। ਲੋਕ ਪੜ੍ਹੇ ਲਿਖੇ ਜਿਹੜੇ ਬੱਚੇ ਆ, ਉਹ ਉੱਦਾਂ ਹੀ ਤੁਰੇ ਫਿਰਦੇ ਆ। ਜੇਕਰ ਡੈਮੋਕਰੇਟ ਭਾਰਤੀ ਸਮਾਜ ਪਾਰਟੀ ਦੀ ਸਰਕਾਰ ਵਿੱਚ ਸਾਡਾ ਕੋਈ ਐਮ ਪੀ ਜੇਕਰ ਕੋਈ ਬਣ ਕੇ ਜਾਂਦਾ ਹੈ ਤੇ ਉਹ ਮਜ਼ਦੂਰਾਂ ਦੀ, ਕਿਸਾਨਾਂ ਦੀ ਤੇ ਜਿਹੜੇ ਮੁਲਾਜ਼ਮ ਵਰਗ ਜ਼ਿਆਦਾ ਦੁਖੀ ਆ, ਉਹਨਾਂ ਦੀ ਆਵਾਜ਼ ਉਠਾਈ ਜਾਊਗੀ। ਪਹਿਲ ਦੇ ਆਧਾਰ ਤੇ ਉਹ ਕੰਮ ਜਿਹੜੇ ਪੰਜਾਬ ਦੇ ਕੀਤੇ ਜਾਣਗੇ। ਜਿਹੜਾ ਨਸ਼ਾ ਚੱਲ ਰਿਹਾ ਪੰਜਾਬ ਦੇ ਵਿੱਚ, ਜਿਹੜੀਆਂ ਲੁੱਟਾਂ ਖੋਹਾਂ ਚੱਲ ਰਹੀਆਂ ਥਾਂ ਥਾਂ, ਕਿਤੇ ਕੋਈ ਬੱਕਰੀਆਂ ਦਾ ਚੋਰ ਬਣ ਗਿਆ, ਕੋਈ ਕਿਸੇ ਜਾਨਵਰਾਂ ਨੂੰ ਲੈ ਕੇ ਜਾ ਰਿਹਾ, ਇਹਨਾਂ ਤੇ ਸਰਕਾਰ, ਮਾਨ ਸਰਕਾਰ ਨੂੰ ਨੱਥ ਪਾਉਣੀ ਚਾਹੀਦੀ ਹੈ ਇੱਥੇ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਆ। ਲੇਕਿਨ ਮੈਂ ਇਹ ਕਹਿੰਦਾ ਕਿ ਵੀ ਸਰਕਾਰ ਜਿਹੜੀ ਆ ਕੋਈ ਵੀ ਬਣ ਜਾਵੇ, ਪੰਜਾਬ ਵਿੱਚ ਜਿੰਨੀਆਂ ਵੀ ਸਰਕਾਰਾਂ ਆਈਆਂ, ਕਦੀ ਕਾਂਗਰਸ, ਅਕਾਲੀ ਦਲ, ਹੁਣ ਆ ਗਈ ਆਮ ਪਾਰਟੀ, ਲੋਕਾਂ ਨੇ ਕਿਹਾ ਇਸ ਨੂੰ ਬਦਲਾਅ ਕਰ ਦਈਏ, ਪਰ ਉਹ ਆਮ ਪਾਰਟੀ ਨੇ ਵੀ ਜਿਹੜਾ ਲੋਕਾਂ ਦੇ ਵਾਅਦੇ ਆ ਉਹ ਪੂਰੇ ਨਹੀਂ ਕੀਤੇ।
ਇੱਕ ਪਾਰਟੀ ਵੱਲੋਂ ਜੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੋਈ ਸੰਦੇਸ਼ ਦੇਣਾ ਹੋਵੇ, ਜਿਹੜਾ ਕਿ ਉਹ ਦੱਬੇ ਕੁਚਲੇ ਲੋਕਾਂ ਦੀ ਆਵਾਜ਼, ਕਿਉਂਕਿ ਮੌਜੂਦਾ ਸਰਕਾਰ ਦੇ ਵਿੱਚ ਹਨ, ਉਸ ਕੋਈ ਵਧੀਆ ਉਪਰਾਲਾ ਕਰ ਸਕੇ, ਤਾਂ ਤੁਸੀਂ ਕੀ ਚਾਹੋਗੇ ਆਪਦੀ ਪਾਰਟੀ ਵੱਲੋਂ ਕਿ ਜਿਹੜਾ ਦੱਬੇ ਕੁਚਲੇ ਲੋਕਾਂ ਲਈ ਆਹ ਹੋਣਾ ਚਾਹੀਦਾ ਹੈ?
ਮੈਂ ਮਾਨ ਸਾਹਿਬ ਨੂੰ ਡੈਮੋਕਰੇਟ ਭਾਰਤੀਆ ਸਮਾਜ ਪਾਰਟੀ ਇਹ ਮੰਗ ਕਰਦੀ ਹੈ, ਜਿਹੜੇ ਮਜ਼ਦੂਰ ਲੋਕ ਹੈ ਉਹਨਾਂ ਨੂੰ ਕਣਕ ਵੱਲ ਧਿਆਨ ਘੱਟ ਦੇਣ, ਸਭ ਤੋਂ ਪਹਿਲਾਂ ਉਹਨਾਂ ਨੂੰ ਇੱਕ ਇੱਕ ਨੌਕਰੀ ਘਰ ਭਰਤੀ ਦਿੱਤੀ ਜਾਵੇ। ਅਸੀਂ ਮੰਗ ਕਰਦੇ ਹਾਂ, ਜੇਕਰ ਉਹਨਾਂ ਨੂੰ ਇੱਕ ਨੌਕਰੀ ਮਿਲ ਜਾਊਗੀ, ਜੇਕਰ ਉਹਨਾਂ ਦੀ ਤਨਖਾਹ ਪੰਜਾਹ ਹਜ਼ਾਰ ਰੁਪਈਆ ਹੋਊਗੀ ਤੇ ਉਹਦਾ ਆਪੇ ਹੀ ਕਣਕ ਲੈ ਲਊਗੀ, ਲੈ ਲੈਣਗੇ। ਔਰ ਜਿਹੜੇ ਬਿੱਲ, ਜਿਹੜੀ ਬਿੱਲਾਂ ਦੀ ਮਾਫ ਆ, ਮੈਂ ਕਹਿੰਦਾ ਮਾਫੀ ਨਾ ਹੋਵੇ, ਉਹਨਾਂ ਦੇ ਜਿਹੜੇ ਬਿੱਲ ਆ ਲਾਏ ਜਾਣ। ਔਰ ਜਿਹੜੇ ਅਸੀਂ ਪੰਜਾਬ ਗੌਰਮੈਂਟ ਤੋਂ, ਜਿਹੜੇ ਮਾਨ ਸਾਹਿਬ ਦੀ ਸਰਕਾਰ ਹੈ, ਉਹਨਾਂ ਨੂੰ ਇਹੀ ਮੰਗ ਕਰਦੇ ਹਾਂ ਕਿ ਦੱਬੇ ਕੁਚਲੇ ਲੋਕਾਂ ਦੀ ਜਿਹੜੇ ਥਾਣਿਆਂ ਵਿੱਚ ਇਹ ਲੁੱਟਾਂ ਖੋਹਾਂ ਚੱਲ ਰਹੀਆਂ, ਇਸ ਨਸ਼ੇ ਨੂੰ ਨੱਥ ਪਾਈ ਜਾਵੇ। ਜੇਕਰ ਇਹ ਨਹੀਂ ਪਾਈ ਤਾਂ ਲੋਕੀ ਸੜਕਾਂ ਤੇ ਉਤਰਨ ਲਈ ਤਿਆਰ ਹੈ। ਝੂਠੇ ਪਰਚੇ ਬੰਦ ਕਰਨ ਗਰੀਬਾਂ ਦੇ, ਜਿਹੜੇ ਤੇ ਜਿਹੜੇ ਜ਼ਿਆਦਾ ਥਾਣਿਆਂ ਵਿੱਚ ਜਾ ਰਹੇ ਆ, ਗਰੀਬਾਂ ਦੀ ਕੋਈ ਸੁਣਵਾਈ ਨਹੀਂ ਥਾਣਿਆਂ 'ਚ। ਇਸ ਕਰਕੇ ਅਸੀਂ ਉਸ ਸਰਕਾਰ ਨੂੰ ਕਹਿੰਦੇ ਆ ਜਿਹੜੀ ਕਹਿੰਦੀ ਕਿ ਅਸੀਂ ਪੰਜਾਬ ਵਿੱਚ ਇਹ ਕੰਮ ਕਰਾਂਗੇ, ਕਹਿਣ ਨੂੰ ਤਾਂ ਉਹਨਾਂ ਦੇ ਸੀਮਤ, ਕਹਿਣ ਦਾ ਹੀ ਸੀਮਤ ਰਹਿ ਗਿਆ। ਜਿਹੜੇ ਅਧਿਕਾਰੀ ਆ ਕੇ ਅਸੀਂ ਕੰਮ ਕਰਾਂਗੇ, ਪਰ ਅੱਜ ਤਾਈਂ ਥਾਣਿਆਂ ਵਿੱਚ ਵੀ ਲੋਕ ਜਿੱਥੇ ਲੋੜ ਹੁੰਦੀ ਆ ਉੱਥੇ, ਮਤਲਬ ਸਾਹਿਬ ਜੀ ਕਿ ਜੇ ਐਮ ਐਲ ਏ ਤੋਂ ਕਿਸੇ ਤੋਂ ਕੰਮ ਫੋਨ ਕਰਾਤਾ ਤਾਂ ਉਹਨਾਂ ਕਹਿਣਾ ਉਹਦਾ ਕੰਮ ਹੋ ਗਿਆ। ਗਰੀਬ ਜਿਹੜਾ ਆ ਉਹਨਾਂ ਤੇ ਝੂਠੇ ਪਰਚੇ ਹੋ ਰਹੇ। ਮੈਂ ਚਾਹੁੰਦਾ ਉਹ ਸਰਕਾਰ ਤੋਂ ਮੰਗ ਕਰਦੇ ਆ, ਮਾਨ ਸਰਕਾਰ ਤੋਂ ਮੰਗ ਕਰਦੇ ਆ ਕਿ ਜਿਹੜਾ ਨਰੇਗਾ ਐਕਟ ਆ, ਨਰੇਗਾ ਐਕਟ ਦੇ ਵਿੱਚ ਜਿਹੜੀ ਆ ਇਹ ਦਿਹਾੜੀ ਆ ਮਜ਼ਦੂਰ ਬੀਬੀਆਂ ਜਿਹੜੀ ਜਾਂਦੀਆਂ, ਇਹਨਾਂ ਨੂੰ ਸੌ ਦਿਨ ਦਾ ਰੁਜ਼ਗਾਰ ਜਿਹੜਾ ਮਿਲ ਰਿਹਾ ਆ, ਇਹਨਾਂ ਨੂੰ ਤਕਰੀਬਨ ਦੋ ਸੌ ਦਿਨ ਦਾ ਰੁਜ਼ਗਾਰ ਮਿਲੇ ਔਰ ਪੰਜ ਸੌ ਰੁਪਈਆ ਦਿਹਾੜੀ ਮਜ਼ਦੂਰਾਂ ਦੀ ਹੋਣੀ ਚਾਹੀਦੀ ਹੈ। ਜਿਹੜੇ ਨੀਲੇ ਕਾਰਡ ਹੁਣੇ ਕਹਿ ਰਹੇ ਸੀਗੇ, ਕੁਛ ਸੁਣਿਆ ਮੈਂ ਇੰਨੇ ਕੱਟ ਦਿੱਤੇ ਆ, ਉਹ ਜਿਹੜੇ ਕੱਟੇ ਸੀ ਉਸ ਤੋਂ ਬਾਅਦ ਅਸੀਂ ਬਹਾਲ ਕਰ ਦਿੱਤੇ ਆ। ਮੈਂ ਕਹਿੰਦਾ ਜੇ ਕੁਛ ਨੀਲੇ ਕਾਰਡ ਜਿਹੜੇ ਆ ਦੱਬੇ ਕੁਚਲੇ ਲੋਕ, ਹਜੇ ਮਜ਼ਦੂਰ ਲੋਕ ਜਿਹੜੇ ਆ ਜਿਨ੍ਹਾਂ ਦੇ ਨਹੀਂ ਬਣੇ, ਜਿਹੜੇ ਸੜਕਾਂ ਤੇ ਬੈਠੇ ਆ, ਉਹਨਾਂ ਦੀ ਜਣੇ ਇਹ ਜਿਹੜੀ ਨੀਲੇ ਕਾਰਡ ਦੁਬਾਰਾ ਤੋਂ ਬਣਾਏ ਜਾਣ, ਇਹ ਹੈ ਮੰਗ ਕਰਦੀ ਪਾਰਟੀ। ਜੇਕਰ ਪਾਰਟੀ ਦੇ ਵਿੱਚ ਇੱਕ ਹੋਰ ਮੁੱਦਾ ਜੀ, ਜੇਕਰ ਡੈਮੋਕ੍ਰੈਟਿਕ ਭਾਰਤੀ ਸਮਾਜ ਪਾਰਟੀ ਮਾਨ ਸਾਹਿਬ ਨੂੰ ਇੱਕ ਬੇਨਤੀ ਹੋਰ ਕਰਦੀ ਹੈ, ਜਿਹੜੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜਾ ਠੇਕੇਦਾਰੀ ਪ੍ਰਥਾ, ਜਿਹੜੀਆਂ ਸਫਾਈ ਮਜ਼ਦੂਰ ਹੈ, ਨਗਰ ਕੌਂਸਲ ਆ, ਨਗਰ ਨਿਗਮ ਆ, ਉਹਨਾਂ ਦੇ ਵਿੱਚ ਜਿਹੜਾ ਸ਼ੋਸ਼ਣ ਹੋ ਰਿਹਾ ਹੈ, ਉਹ ਸ਼ੋਸ਼ਣ ਤੇ ਉਹ ਠੇਕੇਦਾਰੀ ਪ੍ਰਥਾ ਨੂੰ ਖਤਮ ਕੀਤਾ ਜਾਵੇ। ਜਿਹੜੇ ਬੰਦੇ ਉੱਥੇ ਕੰਮ ਕਰ ਰਹੇ ਕਾਫੀ ਚਿਰਾਂ ਤੋਂ, ਉਹਨਾਂ ਨੂੰ ਪੱਕੇ ਕੀਤੇ ਜਾਣ। ਉਹਨਾਂ ਦੇ ਗਰੀਬਾਂ ਦੀ ਹਾਲਤ ਜਾ ਕੇ ਤੁਸੀਂ ਦੇਖੋ, ਹਰ ਸ਼ਹਿਰ ਦੇ ਵਿੱਚ ਜਾ ਕੇ ਦੇਖੋ, ਸਿਰਾਂ ਤੇ ਉਹ ਟੋਕਰਿਆਂ ਨਾਲ ਜਿਹੜਾ ਕੂੜਾ ਭਰਦੇ ਆ, ਉਹਨਾਂ ਨੂੰ ਪੂਰਾ ਸਮਾਨ ਮੁਹੱਈਆ ਕਰਾਇਆ ਜਾਵੇ ਤੇ ਉਹਨਾਂ ਨੂੰ ਪੱਕਾ ਰੈਗੂਲਰ ਕੀਤਾ ਜਾਵੇ। ਮੈਂ ਇਹੀ ਮੰਗ ਕਰਦਾ ਹਾਂ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ, ਜਿੰਨੇ ਵੀ ਵਰਗ, ਜਿੰਨੇ ਵੀ ਮੁਲਾਜ਼ਮ ਉਹ ਸੈਨੀਟੇਸ਼ਨ ਤੇ ਕੰਮ ਕਰ ਰਹੇ ਆ ਜਾਂ ਮਤਲਬ ਉਹ ਨਗਰ ਕੌਂਸਲ, ਨਗਰ ਨਿਗਮ, ਉਹਨਾਂ ਸਾਰਿਆਂ ਨੂੰ ਰੈਗੂਲਰ ਪੱਕਾ ਕੀਤਾ ਜਾਵੇ। ਜੈ ਭੀਮ, ਜੈ ਭਾਰਤ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜੁਗਰਾਜ ਸਿੰਘ ਜੀ ਜੈਮਲ ਵਾਲਾ, ਪ੍ਰੈਜ਼ੀਡੈਂਟ ਪੰਜਾਬ ਡੈਮੋਕਰੇਟ ਭਾਰਤੀਆ ਸਮਾਜ ਪਾਰਟੀ।
ਜਗਰਾਜ ਸਿੰਘ ਜੀ, ਇੱਕ ਬੜੇ ਜਿਹੜੀਆਂ ਕੀ ਆ ਇੱਕ ਗਰੀਬ ਵਰਗ ਜਾਂ ਮਜ਼ਦੂਰਾਂ ਦੀਆਂ ਪਾਰਟੀਆਂ ਵੱਖ-ਵੱਖ ਬਣੀਆਂ ਏ, ਜਿਵੇਂ ਕਿ ਬਸਪਾ ਹੋ ਗਈ, ਬਹੁਜਨ ਸਮਾਜ ਪਾਰਟੀ ਹੋ ਗਈ ਆ, ਕਈ ਇਸ ਤਰ੍ਹਾਂ ਦੇ ਕਈ ਆ, ਜਿਵੇਂ ਕਿ ਬਹੁਜਨ ਸਮਾਜ ਪਾਰਟੀ ਹੋ ਗਈ ਆ, ਡੈਮੋਕਰੇਟ ਭਾਰਤੀਆ ਸਮਾਜ ਪਾਰਟੀ ਹੋ ਗਈ ਆ, ਇੱਕ ਆਪਣੇ ਸੀ ਪੁਰਸ਼ੋਤਮ ਚੱਢਾ ਡੀਪੀਆਈ ਪਾਰਟੀ ਹੋ ਗਈ ਆ। ਇਹ ਵੱਖ-ਵੱਖ ਪਾਰਟੀਆਂ ਬਣ ਰਹੀਆਂ, ਜਿਹੜਾ ਕੀ ਆ ਸਭ ਤੋਂ ਜ਼ਿਆਦਾ ਜਿਹੜੀ ਆਬਾਦੀ ਆ ਇਹ ਦੱਬੇ ਕੁਚਲੇ ਲੋਕਾਂ ਦੀ, ਇਹ ਆਪ ਦੀ ਜਿਹੜੀ ਕਿ ਰਾਜ ਸੱਤਾ ਕਿਉਂ ਨਹੀਂ ਪ੍ਰਾਪਤ ਕਰ ਸਕੇ? ਸੱਤਰ ਸਾਲ ਹੋ ਗਏ ਇਹਨਾਂ ਦਾ, ਹਜੇ ਤੱਕ ਕੋਈ ਸੀਐਮ ਨਹੀਂ ਬਣਿਆ, ਸਿਰਫ ਤੇ ਸਿਰਫ ਕੀ ਚੰਨੀ ਸਾਹਿਬ ਸੀ, ਉਹ ਵੀ ਚਾਰਾਂ ਮਹੀਨਿਆਂ ਬਾਅਦ। ਇਹ ਕਾਰਨ ਕੀ ਬਣਿਆ ਜਿਹੜਾ ਕਿ ਇਹ ਦੱਬੇ ਕੁਚਲੇ ਮਜ਼ਦੂਰ ਵਰਗ ਕਿਉਂ ਨਹੀਂ ਇਕੱਠਾ ਹੋ ਰਿਹਾ? ਕੀ ਇਹਦਾ ਬਾਰੇ ਤੁਹਾਡੀ ਕੀ ਤੁਹਾਡਾ ਵਿਚਾਰ ਹੈ?
ਮੇਰਾ ਵਿਚਾਰ ਤਾਂ ਇਹ ਹੈ ਜੀ, ਜਿੰਨਾ ਚਿਰ ਪਚਾਸੀ ਪਰਸੈਂਟ ਲੋਕ ਇਕੱਠੇ ਹੁੰਦੇ ਨਹੀਂ, ਇੱਕ ਪਲੇਟਫਾਰਮ 'ਤੇ ਇਕੱਠੇ ਨਹੀਂ ਹੋ ਕੇ ਲੜਾਈ ਲੜਦੇ, ਓਨਾ ਚਿਰ ਕਾਮਯਾਬੀ ਮਿਲਣੀ ਇਹਨਾਂ ਨੂੰ ਮੁਸ਼ਕਿਲ ਹੈ, ਕਿਉਂਕਿ ਵੱਖ ਵੱਖ ਪਾਰਟੀਆਂ ਬਣਨ ਦੇ ਨਾਲ ਅਸੀਂ ਕਾਮਯਾਬ ਨਹੀਂ ਹੋ ਸਕਦੇ। ਜਿਹੜੀ ਕਿ ਇੱਕੋ ਇੱਕ ਪਾਰਟੀ ਇਹਨਾਂ ਦੇ ਵਿੱਚ ਉੱਭਰ ਕੇ ਸਾਹਮਣੇ ਆਈ ਹੈ, ਡੈਮੋਕਰੇਟ ਭਾਰਤੀਆ ਸਮਾਜ ਪਾਰਟੀ।
अगर आप चैनल पे नए हैं तो सब्सक्राइब करना नहीं भूलें और ऐसी वीडियोस। के।